ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਚਾਲੀਵਾਂ ਵਾਤਾਵਰਣ ਮੇਲਾ ਨਗਰ ਨਿਗਮ ਫਗਵਾੜਾ, ਵਿੱਦਿਅਕ ਸੰਸਥਾਵਾਂ ਅਤੇ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ Doctor B R Ambedkar Auditorium, Rest House, Phagwara ਵਿਖੇ ਸ਼ੁਰੂ ਹੋਇਆ। ਇਸ ਵਾਤਾਵਰਣ ਮੇਲੇ ਦੇ ਪਹਿਲੇ ਦਿਨ ਮੁੱਖ ਮਹਿਮਾਨ ਵਜੋਂ ਪਹੁੰਚੇ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਪਹੁੰਚੇ, ਜਿਨ੍ਹਾਂ ਨੇ ਰਿਬਨ ਕੱਟ ਕੇ ਇਸ ਮੇਲੇ ਦੀ ਸ਼ੁਰੂਆਤ ਕੀਤੀ। ਇਸ ਵਾਤਾਵਰਣ ਮੇਲੇ ਦੌਰਾਨ ਵੱਖ-ਵੱਖ ਸਕੂਲਾਂ ਤੋਂ ਆਏ ਬੱਚਿਆਂ ਨੇ ਵਾਤਾਵਰਣ ਨਾਲ ਸੰਬੰਧਿਤ ਕਈ ਪ੍ਰਕਾਰ ਦੇ ਪ੍ਰੋਜੈਕਟ ਤਿਆਰ ਕਰਕੇ ਲੋਕਾਂ ਨੂੰ ਵਾਤਾਵਰਣ ਸਾਂਭਣ ਲਈ ਪ੍ਰੇਰਿਤ ਕਰ ਰਹੇ ਸਨ। ਇਸ ਮੌਕੇ ਬੋਲਦਿਆਂ ਡਾਕਟਰ ਅਕਸ਼ਿਤਾ ਗੁਪਤਾ ਅਤੇ ਰਾਮਪਾਲ ਉੱਪਲ ਨੇ ਸੰਸਥਾ ਵੱਲੋਂ ਹਰ ਸਾਲ ਕੀਤੇ ਜਾਂਦੇ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਾਨੂੰ ਵਾਤਾਵਰਣ ਮੇਲੇ ਵਿੱਚ ਆ ਕੇ ਬੱਚਿਆਂ ਵੱਲੋਂ ਤਿਆਰ ਕੀਤੇ ਪ੍ਰੋਜੈਕਟਾਂ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੇ ਵਾਤਾਵਰਣ ਅਤੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਰੱਖ ਸਕੀਏ। ਇਸ ਮੌਕੇ ਤੇ ਪ੍ਰਧਾਨ ਮਲਕੀਤ ਸਿੰਘ ਰਗੋਤਰਾ ਨੇ ਕਿਹਾ ਕਿ ਇਹ ਵਾਤਾਵਰਣ ਮੇਲਾ ਦੋ ਦਿਨ ਚੱਲਦਾ ਹੈ, ਜਿਸ ਦੇ ਤਹਿਤ ਉੱਨੀ ਦਸੰਬਰ ਨੂੰ ਵੀ ਬੱਚਿਆਂ ਵਿੱਚ ਕੁਇਜ਼ ਮੁਕਾਬਲੇ, healthy baby care, body building competition ਤੋਂ ਇਲਾਵਾ ਹੋਰ ਵੀ ਅਹਿਮ ਪ੍ਰੋਗਰਾਮ ਹੋਣਗੇ। ਉਹਨਾਂ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉੱਨੀ ਦਸੰਬਰ ਨੂੰ ਵੀ ਇਸ ਵਾਤਾਵਰਣ ਮੇਲੇ 'ਚ ਜ਼ਰੂਰ ਪਹੁੰਚਣ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਬਹੁਤ ਹੀ ਵਧੀਆ ਉਪਰਾਲਾ ਫਗਵਾੜਾ ਵਿੱਚ ਅੱਜ ਕੀਤਾ ਜਾ ਰਿਹਾ ਹੈ, ਜਿਵੇਂ ਕਿ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਸਾਰੇ ਪੂਰੇ ਫਗਵਾੜਾ ਦੇ ਐਸੋਸੀਏਸ਼ਨ ਇਕੱਠੇ ਹੋ ਕੇ ਇੱਥੇ ਇਨਵਾਇਰਮੈਂਟ ਮੇਲਾ ਲਗਾ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਸਕੂਲਾਂ ਦੇ ਬੱਚੇ ਆਏ ਨੇ। ਬਹੁਤ ਵਧੀਆ ਇਹਨਾਂ ਨੇ ਪ੍ਰੋਜੈਕਟਸ ਤਿਆਰ ਕੀਤੇ ਨੇ। ਸਾਇੰਸ ਐਗਜ਼ੀਬਿਸ਼ਨ ਵੀ ਲੱਗਿਆ ਹੋਇਆ ਹੈ, ਨਾਲ ਪੋਸਟਰ ਮੇਕਿੰਗ ਤੇ ਡਰਾਇੰਗ ਦੇ ਕੰਪੀਟੀਸ਼ਨਸ ਵੀ ਚੱਲ ਰਹੇ ਨੇ। ਅੰਦਰ ਫੈਂਸੀ ਡਰੈਸ ਦੇ ਵੀ ਉਪਰਾਲਾ ਚੱਲ ਰਿਹਾ ਹੈ। ਬੱਚੇ, ਛੋਟੇ ਛੋਟੇ ਬੱਚੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਸਾਇੰਸ ਦੀ ਤਰ੍ਹਾਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ ਕਿ ਇਨਵਾਇਰਮੈਂਟ ਨੂੰ ਅਵੇਅਰ ਕਰਦੀ ਹੈ, ਲੋਕਾਂ ਨੂੰ ਅਵੇਅਰ ਕਰਦੀ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਕੀਤਾ ਜਾ ਰਿਹਾ। ਮੇਰੇ ਸਾਰੇ ਐਸੋਸੀਏਸ਼ਨਸ ਨੂੰ ਬਹੁਤ ਬਹੁਤ ਵਧਾਈ।
ਹਰ ਸਾਲ ਦੀ ਤਰ੍ਹਾਂ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਲੋਕਾਂ ਨੂੰ ਵਾਤਾਵਰਨ ਪ੍ਰਤੀ ਜਾਗਰਤ ਕਰਨ ਨੂੰ ਲਗਾਇਆ ਜਾਂਦਾ ਹੈ। ਇਸ ਲੜੀ ਵਿੱਚ ਅੱਜ ਚਾਲੀਵਾਂ ਵਾਤਾਵਰਨ ਮੇਲਾ ਹੈ, ਜਿਹੜਾ ਕਿ ਨਗਰ ਨਿਗਮ ਫਗਵਾੜਾ, ਫਗਵਾੜੇ ਦੀਆਂ ਸਮੂਹ ਸਮਾਜਿਕ ਸੰਸਥਾਵਾਂ ਅਤੇ ਵਿੱਦਿਅਕ ਸੰਸਥਾਵਾਂ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ। ਅੱਜ ਦੇ ਇਸ ਮੇਲਾ ਉਦਘਾਟਨ ਸਤਿਕਾਰਯੋਗ ਸਾਡੇ ਮੇਅਰ ਰਾਮਪਾਲ ਜੀ ਅਤੇ ਡਾਕਟਰ ਅਕਸ਼ਤਾ ਗੁਪਤਾ, ਕਮਿਸ਼ਨਰ ਨਗਰ ਨਿਗਮ, ਉਹਨਾਂ ਨੇ ਬੂਟਾ ਲਾ ਕੇ ਕੀਤਾ ਹੈ। ਅੱਜ ਦੇ ਇਸ ਅ, ਆਯੋਜਨ ਜੋ ਹੋ ਰਹੇ ਹਨ ਅੱਜ ਦੇ ਦਿਨ, ਉਸ ਦੇ ਵਿੱਚ ਟਰੀ ਪਲਾਂਟੇਸ਼ਨ ਭਾਵ fruit tree plantation, science model competition, on the spot painting competition, fancy dress competition, ਇਸ ਦੇ ਨਾਲ ਨਾਲ ਹੀ ਲੋਕ ਗੀਤ ਮੁਕਾਬਲੇ ਅਤੇ ਸ਼ਾਮ ਨੂੰ ਲੋਕਾਂ ਨੂੰ ਐਂਟਰਟੇਨ ਕਰਨ ਦੇ ਲਈ ਰੰਗਾਰੰਗ ਪ੍ਰੋਗਰਾਮ, ਜਿਹਦੇ ਵਿੱਚ ਵੀ ਮੈਸੇਜ ਜਿਹੜਾ ਹੈ ਵਾਤਾਵਰਨ ਸੰਭਾਲ ਦਾ ਹੀ ਹੋਵੇ, ਆਯੋਜਿਤ ਕੀਤੇ ਜਾ ਰਹੇ ਹਨ। ਕੱਲ ਇਸ ਤਰੀਕੇ ਨਾਲ ਹੀ ਇਸ ਮੇਲੇ ਦੇ ਵਿੱਚ ਅਸੀਂ ਆਯੋਜਿਤ ਕਰ ਰਹੇ ਹਾਂ ਅਹ ਆਪਣੇ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਕਿ flower arrangement competition, waste to best, rangoli ਔਰ ਇਸ ਤਰੀਕੇ ਦੇ ਨਾਲ ਹੀ ਹੋਰ ਪ੍ਰੋਗਰਾਮ ਜਿਹੜੇ ਕਿ ਐਨਵਾਇਰਮੈਂਟ ਨਾਲ ਸੰਬੰਧਿਤ ਹਨ, ਜਿਵੇਂ ਕਿ ਬਾਡੀ ਬਿਲਡਿੰਗ ਮੁਕਾਬਲੇ, ਉਹ ਆਯੋਜਿਤ ਕਰ ਰਹੇ ਹਨ। ਤੇ ਇਸ ਨੂੰ ਆਯੋਜਿਤ ਕਰਨ ਦੇ ਲਈ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਸਮੂਹ ਫਗਵਾੜੇ ਦੇ ਵਾਸੀਆਂ ਨੂੰ, ਕਿਰਪਾ ਕਰੋ, ਇਹ ਬੱਚਿਆਂ ਦਾ ਪ੍ਰੋਗਰਾਮ ਦੇਖਣ ਵਾਲਾ ਹੈ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਸਾਡੇ ਨਾਲੋਂ ਬੱਚੇ ਕਿੰਨੇ ਮਿਹਨਤੀ ਆ ਔਰ ਕਿੰਨੀ ਮਿਹਨਤ ਕਰਨ ਤੋਂ ਬਾਅਦ ਕਿੰਨੀਆਂ ਵਧੀਆ ਐਨਵਾਇਰਮੈਂਟ ਪ੍ਰੋਟੈਕਸ਼ਨ ਦੀ ਗੱਲਾਂ ਕਰਦੇ ਆ। ਅਸੀਂ ਸੋਚੀਦਾ ਕਿ ਸਾਡਾ ਜੀਵਨ ਤਾਂ ਉੱਦਾਂ ਹੀ ਨਿਕਲ ਗਿਆ ਤੇ ਪੰਜਵੀਂ ਛੇਵੀਂ ਦੇ ਪੜ੍ਹਦੇ ਬੱਚੇ ਸਾਡੇ ਨਾਲੋਂ ਜ਼ਿਆਦਾ ਗੁਣੀ ਗਿਆਨੀ ਅਤੇ ਵਾਤਾਵਰਨ ਸੰਭਾਲਣ ਲਈ ਚਿੰਤਤ ਹਨ। ਸੋ ਇਹਨਾਂ ਸ਼ਬਦਾਂ ਦੇ ਨਾਲ ਸਮੂਹ ਨਗਰ ਨਿਵਾਸੀਆਂ ਨੂੰ ਦੋਹਾ ਜੜ ਕੇ ਬੇਨਤੀ ਕਰਦਾ ਹਾਂ ਕਿ ਕੱਲ ਉੱਨੀ ਤਰੀਕ ਨੂੰ ਸਵੇਰੇ ਸਾਢੇ ਦਸ ਤੋਂ ਸ਼ਾਮ ਨੂੰ ਪੰਜ ਵਜੇ ਤੱਕ ਮੇਲਾ ਇਹ ਚੱਲਣਾ ਹੈ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਕਿ ਐਨਵਾਇਰਮੈਂਟ ਪ੍ਰੋਟੈਕਸ਼ਨ ਲਈ ਹੈ, ਇਸ ਦੇ ਨਾਲ ਨਾਲ ਹੀ ਖਰੀਦੋ ਫਰੋਖਤ ਕਰਨ ਦੇ ਸਟਾਲ ਵੀ ਹਨ। ਕਿਰਪਾ ਕਰਕੇ ਤੁਸੀਂ ਆਓ, ਬੱਚਿਆਂ ਦੇ ਪ੍ਰੋਗਰਾਮ ਨੂੰ ਦੇਖੋ, ਦੇਖ ਕੇ ਉਹਨਾਂ ਨੂੰ ਇਨਕਰੇਜ ਕਰੋ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਤੁਸੀਂ, ਅਸੀਂ ਅਤੇ ਬੱਚੇ ਸਾਰੇ ਰਲ ਕੇ ਐਨਵਾਇਰਮੈਂਟ ਨੂੰ ਸਾਂਭਣ ਲਈ ਆਪਣਾ ਯੋਗਦਾਨ ਪਾ ਸਕੀਏ।
ਅਸੀਂ ਇੱਥੇ ਫਗਵਾੜਾ ਦੇ ਵਿੱਚ ਜੋ ਐਨਵਾਇਰਮੈਂਟ ਮੇਲਾ ਤਿੰਨ ਦਿਨਾਂ ਦਾ ਚੱਲ ਰਿਹਾ ਹੈ, ਉਸ ਦਾ ਅੱਜ ਦੂਸਰਾ ਦਿਨ ਹੈ। ਇਸ ਦੇ ਵਿੱਚ ਅਲਾਇੰਸ ਕਲੱਬ ਫਗਵਾੜਾ ਰਾਇਲ ਨੇ ਅੱਜ ਇੱਥੇ ਫਰੂਟ ਟਰੀ ਪਲਾਂਟੇਸ਼ਨ ਦਾ ਜੋ ਪ੍ਰੋਜੈਕਟ ਕੀਤਾ ਗਿਆ, ਮੈਂ ਉਸ ਦੇ ਲਈ ਉਸ ਦੇ ਪ੍ਰਧਾਨ ਸਾਕਸ਼ੀ ਵਧਾਵਨ ਜੀ, ਪਦਮ ਲਾਲ ਜੀ, ਜਤਿੰਦਰ ਸਿੰਘ ਕੁੰਦੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਦੇਣਾ ਚਾਹਾਂਗਾ। ਇਸ ਪ੍ਰੋਜੈਕਟ ਦੇ ਵਿੱਚ, ਇਸ ਫਰੂਟ ਟਰੀ ਪਲਾਂਟੇਸ਼ਨ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚੇ ਆਏ ਔਰ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਅੰਬ ਦੇ, ਅਮਰੂਦ ਦੇ, ਕਿੰਨੂ ਦੇ, ਆਂਵਲੇ ਦੇ, ਅਨਾਰ ਦੇ ਜੋ ਬੂਟੇ ਲਗਾਏ। ਇੱਕ ਵਾਰੀ ਫਿਰ ਤੋਂ ਅੱਜ ਦੇ ਐਨਵਾਇਰਮੈਂਟ ਮੇਲੇ ਦੇ ਵਿੱਚ ਇਸ ਟਰੀ ਪਲਾਂਟ ਦੇ ਟਰੀ ਪਲਾਂਟੇਸ਼ਨ ਦੇ ਵਿੱਚ ਆਏ ਹੋਏ ਸਾਰੇ ਹੀ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਔਰ ਬਹੁਤ ਬਹੁਤ ਮੁਬਾਰਕਬਾਦ।